ਹਾਂਜੀ ਸਰ ਮੇਰਾ ਨਾਮ ਗੁਰਦੀਪ ਕੌਰ ਆ ਇਹ ਹੈਗੀ 골ਡੀ ਵੀਰਜੀ ਹੁਣਾਂ ਦੀ ਦੁਕਾਨ ਆ ਮੈਂ ਇਹਨਾਂ ਦੀ ਦੁਕਾਨ ਤੇ ਰੋਜ਼ ਆਈਦਾ ਵਾ ਤਕਰੀਬਨ ਲਾਈਨਿੰਗਾ ਲੈਣ ਆ ਅੱਜ ਵੀ ਮੈਂ ਦੁਪਹਿਰ ਦੇ 3 ਵਜੇ ਸੀ ਕਿ ਮੈਂ ਆਈ ਹੀ ਲਾਈਨਿੰਗਾ ਲੈਣ ਮੁ ਠੀਕ ਅੱਧਾ ਕੰਮ ਆ ਸਾਡਾ ਤੇ ਮੈਂ ਲਾਈਨਿੰਗਾ ਲੈਣ ਆਈ ਸੀ ਇਹਨਾਂ ਕੋ ਤੇ ਇਹ ਦੀਦੀ ਮੈਨੂੰ ਲਾਈਨਿੰਗਾ ਦਿਖਾਉਂਦੇ ਸੀਗੇ ਪਿੱਛੇ ਬੈਗ ਤੇ ਪਈਆਂ ਇਹਨਾਂ ਨੇ ਤੇ ਮੈਂ ਉੱਥੇ ਲਾਈਨਿੰਗਾਂ ਵੇਖਣ ਦੀ ਦੋ ਲੇਡੀਜ਼ ਆਈਆਂ ਤੇ ਉਹਨਾਂ ਨੇ ਮੇਰੇ ਬੈਗ ਚੋਂ ਪਰਸ ਕੱਢ ਲਿਆ ਮਨ ਲਗੀ ਨਾ ਚ ਤਕਰੀਬਨ ਤਰੀਕੇ ਨਾਲ 25 26000 ਰੁਪਿਆ ਸੀਗਾ ਇਹਦੇ ਕਰੀਬ ਤੇ ਬਸ ਅਸੀਂ ਉਸੇ ਦੇ ਰਿਕਾਰਡਿੰਗ ਕਿੱਥੇ ਆਏ ਆ ਨਾ ਇਸ ਸ਼ਾਪ ਤੇ ਫਿਰ ਸੀ ਸੀ ਟੀ ਵੀ ਕੈਮਰਾ ਚੈੱਕ ਕੀਤਾ ਨਾ ਤੇ ਦੇਖਿਆ ਉੱਥੇ ਉਹਨਾਂ ਨੂੰ ਲੇਡੀਜ਼ ਦਾ ਦਿਸਿਆ ਸਾਨੂੰ ਬਾਕਾਇਦਾ ਉਹਨਾਂ ਨੇ ਮੇਰੇ ਬੈਗ ਚੋਂ ਮਨ ਲਗੀ ਪਰਸ ਕੱਢਿਆ ਤੇ 25000 25 26000 ਦੇ ਹਜ਼ਾਰ ਕਰੀਬ ਹੋਣੇ ਆ ਭਾਜੀ ਕਹਿ ਸਕਦੇ ਹਾਂਜੀ ਕੰਪਲੇਂਟ ਧਾਰੀਵਾਲ ਪੁਲਿਸ ਨੂੰ ਇਸ ਦੀ ਹਾਂਜੀ ਗਏ ਸੀ ਮੇਰੇ ਹਸਬੰਦ ਸ਼ਾਮੀ ਥੋੜੇ ਬਿਜ਼ੀ ਸੀਗੇ ਉਹ ਕਹਿੰਦੇ ਸਵੇਰੇ ਆਇਓ ਮੈਂ ਵੀ ਸ਼ਾਇਦ ਉਹਨਾਂ ਨੇ ਕੰਪਲੇਂਟ ਲੈ ਕੇ ਰੱਖ ਲਈ ਆ ਜਾਂ ਸਵੇਰੇ ਉਹਨਾਂ ਨੇ ਫਿਰ ਬੁਲਾਇਆ ਵਾ ਹੁਣ ਇਹਦਾ ਤਾਂ ਨਹੀਂ ਮੁੰਚੀ ਸਾਹਿਬ ਮਿਲੇ ਸੀਗੇ ਉੱਥੇ ਔਰ ਕੋਈ ਹਨ ਐਸਐਚਓ ਮੈਮ ਹੈ ਨਹੀਂ ਸੀ ਉੱਥੇ ਜਲਦੀ ਉਹਨਾਂ ਨੂੰ ਫੜਿਆ ਕਰ ਸਾਡੇ ਹੱਕ ਹਲਾਲ ਦੀ ਕਮਾਈ ਆ ਅਸੀਂ ਸਾਰਾ ਦਿਨ ਮਿਹਨਤ ਕਰੀਦੀ ਆ ਇੰਨੀ ਤੇ ਆ ਕੇ ਮਿੰਟ ਚ ਲੈ ਕੇ ਗਈਆਂ ਇਦਾਂ ਤਾਂ ਫਿਰ ਔਖਾ ਹੀ ਆ ਸ਼ਹਿਰ ਚ ਇਦਾਂ ਤਾਂ ਕੋਈ ਘੁੰਮ ਨਹੀਂ ਸਕਦਾ ਕੋਈ ਬੰਦਾ ਸੇਫ ਹੀ ਨਹੀਂ ਆ ਅਸੀਂ 골ਡੀ ਦੁਪੱਟਾ ਉਸ ਤੋਂ ਆ ਸਾਡੇ ਕੋਲ ਐ ਕਸਟਮਰ ਆ ਰੈਗੂਲਰ ਦੇ ਸਾਡੇ ਕਸਟਮਰ ਆ ਸਾਡੇ ਕੋਲ ਸਮਾਨ ਵਗੈਰਾ ਲੈ ਆਨੰਦਦੇ ਆ ਮੈਂ ਇਹਨਾਂ ਨੂੰ ਸਮਾਨ ਦੇਣ ਪਿੱਛੇ ਗਈਆਂ ਦੋ ਲੇਡੀਆਂ ਆਈਆਂ ਤੇ ਉਹਨਾਂ ਨੇ ਇਹਨਾਂ ਦੇ ਪਰਸ ਚੋਂ ਪਰਸ ਕੱਢ ਲਿਆ ਬੈਗ ਵਿੱਚੋਂ ਇਹ ਪਰਸ ਕੱਢ ਲਿਆ ਤੇ ਨਾਲ ਹੀ ਚਲੇ ਗਈਆਂ ਕੁਛ ਵੀ ਨਹੀਂ ਲਿਆ ਉਹਨਾਂ ਨੇ ਤੇ ਚਲੇ ਗਈਆਂ ਤੇ ਅਸੀਂ ਮੰਗ ਆਈ ਕਰਨਿਆ ਕਿ ਕਸਟਮਰ ਨੇ ਤੇ ਆਣਾ ਹੀ ਹੁੰਦਾ ਤੇ ਇਹੋ ਜਿਹੇ ਚੋਰ ਲੋਕਾਂ ਤੇ ਮਤਲਬ ਕਾਬੂ ਕੀਤਾ ਪਾਇਆ ਜਾਏ ਤਾਂ ਕਿ ਇਹੋ ਜਿਹੇ ਜਿਹੜੇ ਕਸਟਮਰ ਨੂੰ ਖਰਾਬ ਕਰਦੀਆਂ ਨਾ ਹੋਣਾ ਇਹੋ ਜਿਹਾ ਕੰਮ ਚੋਰੀ ਚਾਰੀ ਰੋਕੀ ਜਾਏ ਤਕਨਾ ਕਦੀ ਅਸਾਨੀ ਨਹੀਂ